ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤਾਂ ਆਪਾਂ ਜੀ ਅੱਜ ਗੱਲ ਕਰਦੇ ਹਾਂ ਕਿ ਆਪਣਾ ਅਸਲ ਸੀਜ਼ਨ ਅੱਜ ਖਤਮ ਹੋਇਆ ਕਿ ਕਿਉਂਕਿ ਅੱਜ ਮਸ਼ੀਨਾਂ ਹੌਲੀ ਹੌਲੀ ਇਕੱਠੀਆਂ ਹੋ ਰਹੀਆਂ। ਜਿਵੇਂ ਬੱਬੂ ਦੀ ਮਸ਼ੀਨ ਵੀ ਆ ਗਈ, Kartar ਹੈ ਆਪਣੇ ਸਾਹਮਣੇ ਦਰਸ਼ਮੇਸ਼ ਆ ਗਈ ਆ। ਵੀ ਕੱਲ੍ਹ ਇਹਨਾਂ ਨੇ ਬੰਦਿਆਂ ਨੇ ਧੋਤੀ, ਕੰਮ ਕੀਤਾ ਤਸੱਲੀ ਨਾਲ, ਭਾਵੇਂ ਬਾਹਰੋਂ ਹੀ ਧੋਤੀ ਹੈ, ਧੋ ਦਿੱਤੀ ਹੈ ਤਸੱਲੀ ਨਾਲ। ਵਿੱਚ ਤਾਂ ਆਪਾਂ ਨੂੰ ਪਤਾ ਇੱਥੇ ਪ੍ਰੈਸ਼ਰ ਦੇ ਬਿਨਾਂ ਨਹੀਂ ਧਵਿੰਦੀ ਹੁੰਦੀ ਚੀਜ਼ ਕੋਈ ਵੀ ਹੁੰਦੀ ਹੈ। ਤੇ ਬਾਕੀ ਜੀ ਆਪਾਂ ਤੁਹਾਨੂੰ ਮਸ਼ੀਨ ਦੀ ਲੁੱਕ ਦਿਖਾਉਣੇ, ਬੱਬੂ ਦੇ ਡਰਾਈਵਰਾਂ ਕੋਲ ਪੁੱਛਦੇ ਕਿ ਕਿੰਨਾ ਕੋਈ ਏਰੀਆ ਵੱਢਿਆ, ਕਿਵੇਂ ਦਾ ਹਿਸਾਬ ਰਿਹਾ। ਆਪਾਂ ਕੱਲ੍ਹ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੱਸ ਹੀ ਦਿੱਤਾ ਸੀ ਕਿ ਕਿੰਨਾ ਕੁਛ ਵੱਢਿਆ, ਕਿੰਨਾ ਖਰਚਾ ਹੋ ਗਿਆ। ਤੇ ਹੁਣ ਇਹਨਾਂ ਨੂੰ ਪੁੱਛਣਾ, ਬਾਕੀ ਇਹਨਾਂ ਨੇ ਵਿੱਚ ਝੂਠ ਵੀ ਬੋਲਣਾ, ਕੋਈ ਮਾੜਾ ਮੋਟਾ ਬੋਲਣਗੇ, ਕੋਈ ਪੰਜਾਹ ਸੱਠ ਵਿੱਘੇ ਦਾ, ਸੌ ਵਿੱਘੇ ਦਾ, ਕਿ ਐਂ ਦੇ ਐਂ ਕੀਤਾ, ਐਂ ਨਹੀਂ ਤੇ ਐਂ ਕੀਤਾ, ਕੁਝ ਕਹਿਣਗੇ ਤਾਂ ਹੈਗੇ। ਬਾਕੀ ਆਪਾਂ ਤੁਸੀਂ ਪਕੜ ਲੈਣਾ ਜ਼ਰੂਰ, ਝੂਠ ਪਕੜਨਾ ਇਹਨਾਂ ਦਾ ਵੀਡੀਓ ਦੇ ਵਿੱਚ, ਕਮੈਂਟਾਂ 'ਚ ਦੱਸਣਾ। ਜੇ ਸੱਚ ਆ ਤਾਂ ਮੈਂ ਤੁਹਾਨੂੰ ਦੱਸਦਾ ਵੀ ਸੱਚ ਬੋਲ ਰਿਹਾ, ਤੇ ਜੇ ਕੁਝ ਬੋਲਿਆ ਝੂਠ ਹੈ ਤੇ ਮੈਨੂੰ ਲੱਗਦਾ ਆਪਦੀ ਕਾਪੀ ਕੱਢੂ।
ਓਏ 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 ਕੁੜੀਆਂ ਦੇ ਵੀ।
ਇਹ ਆ ਬੈਠੇ ਜੀ ਡਰਾਈਵਰ, ਤੇ ਉਹ ਸਾਹਮਣੇ ਬੈਠਾ ਆਪਣਾ ਲਾਂਗਰੀ ਸਾਹਿਬ, ਟੋਪੀ ਟੂਪੀ ਲਾਈ ਹੈ ਸ਼ੇਰ ਵਾਲੀ। ਤੇ ਪਹਿਲਾਂ ਤਾਂ ਨਾਮ ਦੱਸੋ, ਆਪਣਾ ਨਾਮ ਕੀ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ।
ਹਾਂ, ਪਹਿਲਾਂ ਨਾਮ ਦੱਸੋ।
ਸੋਨੂ ਸਿੰਘ ਜੀ।
ਸੋਨੂ, ਸੋਨੂ ਬਾਈ ਕਿ ਸੋਨੂ ਸਿੰਘ?
ਸੋਨੂ ਬਾਈ ਕਹਿ ਲਓ, ਭਾਵੇਂ ਸਿੰਘ ਕਹਿ ਲਓ।
ਚਲੋ ਠੀਕ ਹੈ। ਤੂੰ ਕਿਹੜੀ ਮਸ਼ੀਨ ਤੇ ਸੀ Kartar? ਮਾੜਾ ਜਿਹਾ ਉੱਠ ਕੇ ਗੱਲ ਕਰ, ਤੁਸੀਂ ਤਾਂ ਐਂ ਜਿਵੇਂ ਬਜ਼ੁਰਗ ਹੁੰਦੇ ਜੇ। ਪਹਿਲੇ ਇਹ ਦੱਸੋ ਵੀ ਤਾਂ ਆਪਾਂ ਕਿਹੜੀ ਮਸ਼ੀਨ ਤੇ ਸੀ, ਕਿਹੜੀ ਮਸ਼ੀਨ ਤੇ ਸੀ ਲਾਇਆ ਤੁਸੀਂ, ਮਥਾੜੂ ਤੇ ਲਾਇਆ ਜਾਂ Kartar ਤੇ ਲਾਇਆ?
ਮੈਂ Kartar ਤੇ ਲਾਇਆ ਵੀਰ ਜੀ।
ਅੱਛਾ, ਤੇ ਕਿੰਨੇ ਦਿਨ ਹੋ ਗਏ ਤੈਨੂੰ ਪਿੰਡੋਂ ਆਇਆ ਨੂੰ?
ਮੈਨੂੰ ਇੱਕ ਮਹੀਨਾ ਹੋ ਗਿਆ ਜੀ ਪੂਰਾ।
ਤੇ ਹੁਣ ਹੀ ਆਇਆ?
ਹਾਂ ਹਾਂ, ਇੱਕ ਮਹੀਨਾ ਹੀ ਹੋਇਆ। ਮੈਂ ਉਜੈਨ ਲਾਏ ਨੇ ਦਸ ਪੰਦਰਾਂ ਦਿਨ।
ਨਹੀਂ, ਉੱਥੇ ਜਦੋਂ ਪਿੰਡੋਂ ਤੂੰ ਆਇਆ ਤੇ ਤੂੰ ਆ ਕੇ ਕਿੱਥੇ ਗਿਆ ਪਹਿਲੇ?
ਉਜੈਨ।
ਉਜੈਨ ਗਿਆ, ਇਹਦੇ ਤੇ Kartar ਤੇ?
Kartar ਤੇ ਜੀ।
ਉੱਥੇ ਦਾ ਕਿਵੇਂ ਸੀਨ ਲੱਗਾ?
ਉੱਥੇ ਸੀਜ਼ਨ ਵਧੀਆ ਲੱਗਿਆ ਜੀ।
ਅੱਛਾ, ਉੱਥੇ ਕਿੰਨੇ ਦਿਨ ਲੱਗ ਗਿਆ ਸੀ?
ਉੱਥੇ ਦਸ ਤੋਂ ਪੰਦਰਾਂ ਦਿਨ ਲੱਗ ਗਏ।
ਲੱਗ ਗਿਆ ਤੇ ਵਧੀਆ, ਉੱਥੇ ਪੰਦਰਾਂ ਦਿਨ ਲਾ ਕੇ ਜਾਣਗੇ।
ਹਾਂਜੀ।
ਫਿਰ ਕਿੱਥੇ ਆਏ ਤੁਸੀਂ?
ਉਹ ਤੋਂ ਬਾਅਦ ਆਏ ਆਪਾਂ ਕਾਪਰਾਨਾ।
ਉੱਥੇ ਕਿਵੇਂ ਦਾ ਰਹਿ ਗਿਆ?
ਉੱਥੇ ਸੀਜ਼ਨ ਸਹੀ ਰਿਹਾ ਵੀ ਜ਼ਿਆਦਾ ਨਾ ਜ਼ਿਆਦਾ ਹੋਇਆ ਨਾ ਘੱਟ ਹੋਇਆ।
ਅੱਛਾ, ਕਿੰਨੇ ਕੁ ਵਿੱਘੇ ਵੱਢੇ ਉੱਥੇ ਤੁਸੀਂ?
ਦੋ ਸੌ ਤੋਂ ਹੋ ਗਿਆ ਹੈ।
ਤੈਨੂੰ ਜ਼ਿਆਦਾ ਪਤਾ ਹੈ। ਕਿੰਨਾ ਹੋ ਗਿਆ ਸੀ ਉੱਥੇ?
ਦੋ ਸੌ ਹੋ ਗਿਆ ਜੀ।
ਅੱਛਾ, ਦੋ ਸੌ ਹੋ ਗਿਆ ਸੀ।
ਹਾਂਜੀ।
ਤੇ ਉਸ ਤੋਂ ਬਾਅਦ ਤੁਸੀਂ ਇੱਥੇ ਆਏ ਹੋ ਸ਼ੋਪੁਰ, ਇੱਥੇ ਦਾ ਕਿਵੇਂ ਸੀਨ ਰਿਹਾ?
ਹਾਂਜੀ। ਇੱਥੇ ਤਾਂ ਬਹੁਤ ਐਂਡ ਜੀ। ਇੱਥੇ ਤਾਂ ਆਪਣੇ ਇੱਕ ਹਿਸਾਬ ਦੇ ਘਰ ਵਰਗੀ ਗੱਲ ਜੀ।
ਕਿਵੇਂ ਦਾ ਹੈਗੀ ਤਾਂ ਕਰੋ, ਇਸ ਕਿੱਲੇ ਕਿੰਨੇ ਵੱਡੇ ਜੀ?
ਇੱਥੇ ਚਾਰ ਸੌ ਵੀਘਾ।
ਅੱਛਾ, ਆਹ ਤੈਨੂੰ ਸਮਝਾਉਂਦਾ?
ਨਹੀਂ ਜੀ, ਨਹੀਂ।
ਅੱਛਾ, ਵੀ ਚਾਰ ਸੌ ਵੱਡਾ ਬਾਈ ਜੀ, ਤੁਸੀਂ ਦੱਸਿਆ ਜਾਂ ਜ਼ਰੂਰ ਹੈ ਕਿ ਇਸ ਏਰੀਏ ਦੇ ਵਿੱਚ ਮਸ਼ੀਨਾਂ ਚੱਲ ਰਹੀਆਂ, ਕਿ ਇਹਨਾਂ ਦਾ ਕਿੰਨਾ ਕੁ ਝੂਠ ਹੈ ਤੇ ਕਿੰਨਾ ਕੁ ਸੱਚ ਹੈ, ਯਾਨੀ ਕਿ ਤੁਸੀਂ ਸਹੀ ਕਰਨਾ। ਤੇ ਇਹ ਬੰਦੇ ਕਹਿੰਦੇ ਆਪਾਂ ਚਾਰ ਸੌ ਵੱਡਾ, ਅਸੀਂ ਵੱਡਾ ਜੀ ਤਿੰਨ ਸੌ ਤੇ ਤੀਹ ਪੈਂਤੀ ਵਿੱਘੇ ਹੋਣਗੇ। ਤੇ ਮਥਾੜੂ ਕਿੰਨਾ ਵੱਡਾ?
ਸਾਡਾ ਵੱਧ ਹੋ ਗਿਆ ਤਿੰਨ ਸੌ।
ਨਹੀਂ, ਉਹਨੂੰ ਤਾਂ ਤਿੰਨ ਸੌ ਚ ਗਿਣਦੇ ਤੇ ਤੂੰ ਚਾਰ ਸੌ ਵੱਢ। ਤੁਸੀਂ ਨਹੀਂ, ਤੁਸੀਂ ਫਿਰ ਤੁਸੀਂ ਹੈਗਾ ਉੱਡ ਕੇ ਵੱਢਦੇ ਰਹੇ ਜੇ ਕਿਤੇ?
ਇਹ ਤਾਂ ਫਿਰ ਬੀ ਐਸ ਫੋਰ ਇੰਜਨ ਹੈ ਨਾ, ਇੰਜਨ ਬੀ ਐਸ ਫੋਰ ਹੈ ਨਾ।
ਤੁਸੀਂ ਇਹ ਇੰਜਨ ਮਸ਼ੀਨ ਦਾ ਵੀ ਪਤਾ ਕਰੋ ਨਾ।
ਇੰਜਨ
ਕਿਵੇਂ ਕਿੰਨੂੰ
ਜਾ ਜਾ।
ਫਿਰ ਜਾ ਪੈਂਚਰ ਲਵਾ, ਫਿਰ ਆਉਂਦਾ ਬੱਬੂ, ਮੈਂ ਆਣਾ ਉੱਥੇ ਰਾਮ ਮੇਰੇ ਕੋਲ। ਤੂੰ ਤੂੰ ਕਿੱਥੇ ਚੱਲਿਆ ਹੁਣ? ਹੈਂ,
ਯੂਰੀਆ ਬਾਲਟੀ ਕੋਈ ਨਹੀਂ ਗਈ।
ਮੇਰੇ ਕੋਲ ਥੋੜਾ ਬਾਲਟੀ ਹੈਗੀਆਂ ਨੇ।
ਉਹ ਬਾਲਟੀ ਯੂਰੀਆ ਦੀ ਗੁਰੂਆ ਦੂਜਾ ਦੋ ਹੈਗੀਆਂ ਸੀ, ਤਿੰਨ ਉਹ ਮੈਂ ਘਰੇ ਰੱਖਿਆ ਆ। ਹੁਣ ਕੋਲ ਇੱਕ ਬਾਲਟੀ ਹੈ।
ਉਹ ਮਹਾਂਵੀਰ ਨੇ ਇੱਕ ਲੈ ਲਈਏ।
ਹੈਂ, ਦੇ ਦਾਂਗੇ ਬਾਲਟੀ, ਕੋਈ ਗੱਲ ਨੀ।
ਇਹ ਮੇਰੀ ਗੱਲ ਸੁਣੀ, ਤੂੰ ਰਹਿਣ ਦੇ ਨਾ ਯਾਰ, ਪੈਂਚਰ ਲਵਾ ਕੇ ਲਿਆ। ਓਏ ਉੱਥੇ ਆ ਜਾ, ਟਾਈਮ ਲੱਗ ਜਾਣਾ।
ਉਹ ਹਿਸਾਬ ਨਹੀਂ ਕਰਨਾ, ਹਿਸਾਬ ਕਰੀਏ ਆਪਾਂ। ਹਿਸਾਬ ਦਾ ਨਾਲ ਲਈ ਤੇ ਪੈਂਚਰ ਨਾਲ ਲਾਂਗੇ।
ਤੇ ਇੱਧਰ ਦੱਸੇ, ਇੱਧਰ ਆਓ ਮਾੜਾ ਤੁਸੀਂ ਜਨਾਬ ਜੀ, ਤੁਸੀਂ ਕਿੱਧਰ ਜਾ ਰਹੇ ਹੋ? ਆਪਾਂ ਇਹ ਦਾਖਲ ਹੈ ਅਜੇ ਨਹੀਂ, ਆਪਾਂ ਛੁੱਟੀ ਨਹੀਂ ਮਿਲੀ ਅਜੇ ਤੁਹਾਨੂੰ। ਤੇ ਮਥਾੜੂ ਨੂੰ ਤੁਸੀਂ ਗਿਣਤਾ ਜੀ, ਯਾਨੀ ਕਿ ਉਹਨੂੰ ਉਹਨੂੰ ਡਿੱਗਿਆ ਵਿੱਚ ਗਿਣਤਾ ਵੀ ਉਹ ਥੋੜੀ ਹੌਲੀ ਵੱਢਦੀ, ਤੁਸੀਂ ਯਾਨੀ ਕਿ ਉੱਡਦੇ ਉੱਡ ਕੇ ਵੱਢਦੇ ਰਹੇ ਹੋ।
ਤਿੰਨ ਸੌ।
ਤੇ ਤੂੰ ਕਿੰਨਾ ਤੂੰ ਕਹਿੰਦਾ ਚਾਰ ਸੌ ਵੱਡਾ ਹੈ।
ਇਹ ਇਹ ਬਈ ਇੰਜਨ ਇੰਜਨ ਇਹ ਤਾਂ ਫਰਕ ਇਹਦਾ ਗੱਡੀ ਗੱਡੀ ਦਾ।
ਪਹਿਲਾਂ ਆਪਣਾ ਨਾਮ ਦੱਸੋ, ਐਵੇਂ ਨਹੀਂ ਕਿਸੇ ਦੀ ਗੱਲ ਨਹੀਂ ਸ਼ੁਰੂ ਕਰਨੀ ਆਪਾਂ।
ਹਾਂ, ਨਾਮ ਮੇਰਾ ਸੰਦੀਪ ਸਿੰਘ।
ਅੱਛਾ, ਸੰਦੀਪ ਸਿੰਘ, ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਬੁਲਾ ਦਿਓ। ਸਤਿ ਸ੍ਰੀ ਅਕਾਲ ਸਰ।
ਹਾਂ, ਹੁਣ ਗੱਲ ਕਰ ਸਕਦੇ ਤੁਸੀਂ।
ਹੁਣ ਇਸ ਤਰ੍ਹਾਂ ਬਾਈ ਜੀ, ਇਹ ਕਰਤਾਰ ਦਾ ਇੰਜਨ ਹੈਗਾ ਬੀ ਐਸ ਫੋਰ, ਠੀਕ ਹੈ।
ਅੱਛਾ, ਬੀ ਐਸ ਫੋਰ ਹੈ ਵੀ, ਠੀਕ ਹੈ।
ਇਹ ਦਬਦਾ ਦੁਬਦਾ ਨਹੀਂ, ਗਿੱਲੇ ਗੁੱਲੇ ਜਿੱਧਰ ਮਰਜ਼ੀ ਲਾ ਦੋ, ਕੋਈ ਪਰਵਾਹ ਹੀ ਕੋਈ ਨਾ।
ਅੱਛਾ, ਠੀਕ ਹੈ ਜੀ, ਯਾਨੀ ਕਿ ਦਬਦਾ ਨਹੀਂ ਹੈ। ਅੱਛਾ, ਇਹ ਇਹ ਇਹਦਾ ਮਤਲਬ ਵੀ ਇਹਦੇ ਤੇ ਹੈਗਾ ਜੀ ਇੰਜਨ ਬੀ ਐਸ ਫੋਰ ਹੈ, ਇਹ ਦਬਦਾ ਨਹੀਂ ਤੇ ਇਹ ਵੜਦੇ ਤੀਜੇ ਹਾਈ ਦੇ ਵਿੱਚ ਹੈ, ਯਾਨੀ ਕਿ ਜਿਵੇਂ
ਉਹ ਹੂੰ। ਨਹੀਂ ਨਹੀਂ, ਤੀਜੇ ਤੀਜੇ ਗਲਤ ਹੈ,
ਨਹੀਂ ਨਹੀਂ, ਦੂਜੇ ਆਈ ਚ ਵੱਡੀ ਦਾ
ਜਿਵੇਂ ਰੋਡ ਤੇ ਚੱਲਦੇ ਹੋਵੇ।
ਦੂ- ਦੂਜੇ ਚ ਵੱਡੇ।
ਜੀ, ਦੂਜੇ ਆਈ ਚ।
ਮੇਰੀ ਗੱਲ ਸੁਣ, ਸਹੀ ਵਢਾਈ ਹੈਗੀ ਆ, ਜਿੰਨਾ ਮਸ਼ੀਨ ਨੇ ਤੋਰਾ ਲੈਣਾ ਓਨਾ ਹੀ ਲੈਣਾ, ਕਿ ਕਿ ਪਿੱਛੇ ਆਪਾਂ ਦਾਣੇ ਨਾ ਨਾ
ਇੱਕ ਕਹਿੰਦਾ ਬਾਈ, ਇੱਕ ਇੱਕ ਗੱਲ ਹੋਰ ਹੈ, ਇਹਨੇ ਅਠਾਰਾਂ ਇੰਚ ਔਗਰ ਹੈ, ਨਾ ਕਟਰ ਚੋਕ ਹੋਇਆ, ਨਾ ਕਟਰ ਚੋਕ ਹੋਇਆ ਕਦੇ, ਨਾ ਥ੍ਰੈਸ਼ਰ ਚੋਕ ਹੋਇਆ।
ਨਹੀਂ, ਉਹ ਗਾ ਉਹ ਕਰ ਨੂੰ ਛੱਡ ਦੇ ਤੂੰ। ਤੂੰ ਇਹ ਮੈਨੂੰ ਦੱਸ, ਇੱਕ ਮਿੰਟ, ਇਹ ਦੱਸ ਕਿ ਮਸ਼ੀਨ ਨੂੰ ਆਪਾਂ ਭਾਵੇਂ ਇਹਦਾ ਇੰਜਨ ਕਿੱਡਾ ਵੀ ਹੈਗਾ ਤੇ ਮਸ਼ੀਨ ਆਪਾਂ ਵਢਾਈ ਤਾਂ ਬਹੁਤ ਸਾਹਮਣੇ ਦੇਣੀ, ਮਗਰ ਦਾਣੇ ਵੀ ਨਾ ਆਉਣਾ ਹੈ। ਇਹ ਤਾਂ ਨਹੀਂ ਕਹਾ ਕਿ ਆਪਾਂ ਬੀ ਐਸ ਫੋਰ ਹੈ ਇਹ ਨਤੀਜਾ ਲਾ ਕੇ ਆਪਾਂ ਵੱਢ ਦਿਆਂਗੇ। ਇਹ ਤੀਜੇ ਵਾਲੇ ਕੋਈ ਖੱਤੀ ਨਹੀਂ ਗਈ ਇੱਥੇ ਹੈਗੀ ਖੱਤੀਆਂ ਨੇ ਤੇ।
ਤੀਜੇ ਤੇ ਮੈਂ ਗੱਲ ਹੀ ਨਹੀਂ ਕੀਤੀ।
ਤੂੰ ਮੈਨੂੰ ਨਾ, ਮੈਂ ਇਹਦਾ ਇੰਜਨ ਵੱਡਾ ਦਬਦਾ ਨਹੀਂ, ਇੱਥੇ ਕੋਈ ਐਡਾ ਘੇਰਾ ਹੈਗਾ ਕਿ ਪੰਜਾਂ ਕਿੱਲਿਆਂ ਦਾ ਕਨਾਲ ਦਾ ਤੇ ਘੇਰਾ ਜਿਹੜਾ ਤੂੰ
ਨਹੀਂ, ਸਾਨੂੰ ਘੇਰੇ ਉਧਰ ਮਿਲੇ ਨੇ।
ਇੱਕ ਦੂਜੀ ਗੱਲ ਇਹ ਹੈ, ਇੱਕ ਬਿੱਟੂ ਬਾਈ, ਦੂਜੀ ਗੱਲ ਇਹ ਆ ਕਿ ਜਿਹੜੇ ਇਹ ਰਮਨ ਜਿਹੜਾ ਵੜਦਾ ਨਾ ਮੁੰਡਾ, ਉਹ ਵੜਦਾ ਖੱਤੀ ਤੇ ਖੱਤੀ, ਚੱਕ ਟੁਕੜਾ ਵੜਦਾ।
ਕਿੱਧਰ? ਆਹੋ ਆਹੋ, ਅੱਛਾ ਅੱਛਾ ਅੱਛਾ,
ਅਸੀਂ ਲੰਮੀ ਮਸ਼ੀਨ ਪਾਈਦਾ, ਮੈਂ ਪੰਜ ਸੱਤ ਖੱਤੀਆਂ ਇਕੱਠੀਆਂ ਇੱਕੋ ਇੱਕੋ ਕੇ ਰੱਖੀਦਾ।
ਇਹ ਜੀ ਹਾਂ ਵੀ ਚਲੋ ਚਾਰ ਸੌ ਹੋ ਗਿਆ, ਆਪਾਂ ਮੰਨਦੇ ਚਾਰ ਸੌ ਹੋ ਗਿਆ ਹੋਗਾ।
ਹਾਂ,
ਇਹ ਜੀ ਡਰਾਈਵਰ ਨੇ, ਬਾਕੀ ਉੱਥੇ ਜਦੋਂ ਜਿਵੇਂ ਕਹਿੰਦੇ ਹੁੰਦੇ ਨਾ ਕਿ ਮੈਂ ਉਹ ਕਰਨਾ ਦਾ ਕਰਨਾ, ਜੇ ਉੱਥੇ ਖਾਤੇ ਚੜਦਾ ਨਾ ਕੰਮ, ਉਦੋਂ ਪਤਾ ਚੱਲੂਗਾ ਵੀ ਕਿੰਨੇ ਵਡਿੱਚੇ ਆ ਜਦੋਂ ਵਹੀ ਦੀ ਨਿਕਲੂਗੀ। ਤੇ ਬਾਕੀ ਜੀ ਇਹਨਾਂ ਦੇ ਹਿਸਾਬ ਕਿਤਾਬ।
ਡੇਢ ਸੌ ਤਾਂ ਮੈਂ ਇੱਧਰ ਹੀ ਵੱਢ ਹੈ ਮੰਦਰ ਦੇ।
ਅੱਛਾ, ਮੈਂ ਤੈਨੂੰ ਇਹ ਦੱਸਤਾ ਵੀ ਸਾਡੇ ਜਿੰਨੀ ਤੂੰ ਮਸ਼ੀਨ ਨਹੀਂ ਭਜਾਈ, ਸਾਡੇ ਬਾਬਾ ਆਹ ਗੋਲਾ ਜਿੰਨੀ ਜਿੰਨੀ ਅਸੀਂ ਭਜਾਈਏ ਨਾ ਉਨੀ ਮਸ਼ੀਨ ਤੂੰ ਨਹੀਂ ਭਜਾਈ, ਤੇ ਤੂੰ ਸਾਡੇ ਨਾਲੋਂ ਵੱਧ ਨਹੀਂ ਵੱਧ ਸਕਦਾ।
ਹਾਂ, ਇੰਦਰ ਕੌਰ, ਗੁਰਮੀਤ ਕੌਰ। ਹੈਂ, ਪੰਜਾਬ ਪੰਜਾਬ ਦੇ ਆਪਣੇ ਕੰਮ ਕੀਤਾ। ਹਾਂ, ਬਾਅਦ ਮੈਂ ਇਸ ਤਰ੍ਹਾਂ ਹੀ ਵੜ- ਮੇਰੀ ਗੱਲ ਸੁਣ
ਦੱਸੋ ਨਹੀਂ ਵੀ ਤੁਸੀਂ ਤੀਜੇ ਆਈ ਚਲਾਉਂਦੇ ਰਹੇ, ਤੀਜੇ ਆਈ ਚ ਨਾ।
ਹੂੰ ਭਾਵੇਂ ਦੂਜੇ ਭਾਵੇਂ ਦੂਜੇ 'ਚ ਚਲਾਉਂਦੇ ਰਹੇ,
ਪਹਿਲੇ ਹੁਣ ਤੁਸੀਂ ਦੱਸੋ, ਤੁਸੀਂ ਤੀਜੇ ਆਈ ਚ ਚਲਾਉਂਦੇ ਰਹੇ ਤੇ ਐਡਾ।
ਅਸੀਂ ਭਾਵੇਂ ਦੂਜੇ 'ਚ ਵੀ ਚਲਾਉਂਦੇ ਰਹੇ ਹੈ ਵੀ, ਜਾਣੀ ਕਿ ਸਾਡੇ ਨਾਲੋਂ ਜ਼ਿਆਦਾ ਤੁਸੀਂ ਮਸ਼ੀਨ ਨਹੀਂ ਭਜਾਈ, ਇਹ ਤੁਹਾਨੂੰ ਦੱਸਦੇ ਅਸੀਂ। ਤੇ ਬਾਕੀ ਜੀ ਗੱਲ ਕਰਦੇ ਆ, ਮਸ਼ੀਨ ਚੈੱਕ ਕਰੋ।
ਯਾਰ, ਇਹਦਾ ਥ੍ਰੈਸ਼ਰ ਕਦੇ ਚੋਕ ਨਹੀਂ ਹੋਇਆ ਆਪਾਂ ਕਰਮ ਵਾਲੀ ਦਾ, ਨਾ ਤਾਂ ਕਟਰ ਚੋਕ ਹੋਇਆ ਜੀ।
ਹਾਂ, ਅਸੀਂ ਤੇਰਾ ਦਾ ਹੀ ਰੋਜ਼ ਦੇ ਚੋਕ ਕਰ ਖੜੇ ਦੇਖਦੇ ਸੀ।
ਦੂਜੀ ਗੱਲ ਇਹ ਦੂਜੀ ਗੱਲ ਇਹ ਆ ਕਿ ਤੁਸੀਂ ਦੂਜਾ ਵੜਦੇ ਖੱਤੀਆਂ ਦੇ ਖੱਤੀਆਂ, ਅਸੀਂ ਖੱਤੀਆਂ।
ਅੱਛਾ ਅੱਛਾ, ਨਹੀਂ ਅਸੀਂ ਖੱਤੀਆਂ ਵੱਢਦੇ ਰਹੇ ਤੇ ਤੁਸੀਂ ਇਹ ਇਹ ਵੱਢਦੇ ਕਿੱਲੇ, ਅਸੀਂ ਖੱਤੀਆਂ ਵੱਢਦੇ ਰਹੇ।
ਆਓ, ਸਾਡਾ ਬੰਦਾ ਇੱਕ ਸਫਾਈ ਕਰ ਰਿਹਾ ਜੀ।
ਹਾਂ, ਆਹ ਔਗਰ ਤੋਂ ਚੈੱਕ ਕਰਾ, ਔਗਰ ਅਠਾਰਾਂ ਇੰਚ ਔਗਰ ਕਿੱਥੇ ਚੋਕ ਹੋਇਆ ਦੱਸ?
ਚੋਕਰ ਕੋਈ ਵੀ ਨਹੀਂ ਹੁੰਦਾ ਚੋਕਰ, ਸਾਡਾ ਵੀ ਨਹੀਂ ਹੋਇਆ ਚੋਕਰ,
ਅਠਾਰਾਂ ਇੰਚ ਔਗਰ ਦੇ ਕੋਲੇ ਕਟਰ ਕਿੱਥੇ ਚੋਕ ਹੋਇਆ ਦੱਸ?
ਸਾਡਾ ਵੀ ਨਹੀਂ ਕਦੇ ਹੋਇਆ। ਇੱਧਰ ਆ, ਉਹ ਤਾਂ ਪਤਾ ਹੀ ਅਠਾਰਾਂ ਇੰਚੀ ਹੈ।
ਗੋਰਾ ਜੀ, ਕਿੱਧਰ ਜਾ ਰਹੇ ਹੋ?
ਤੇ ਇੱਧਰ ਮੇਰੀ ਗੱਲ ਸੁਣ, ਉਹ ਨੇੜੇ ਆ ਜਾ। ਇਹਨਾਂ ਦਾ ਅਠਾਰਾਂ ਇੰਚ ਰੂਲਾ ਚੋਕ ਹੁੰਦਾ, ਇਹ ਥੋੜਾ ਕਿ ਇੱਥੇ ਆਪਾਂ ਚੋਕ ਕਰਨੇ ਆਏ ਆ, ਆਪਾਂ ਕੰਮ ਕਰਨ ਆਏ ਆ। ਤੇਲ ਹੀ ਬੜਾ ਲਈ ਫਿਰਦੇ ਨੇ ਮਸ਼ੀਨ 'ਚ ਗੁਰੂ, ਕੱਢ ਕੁੱਟ ਲਿਆ ਸੀ ਫਿਰ ਉਹ ਵੇਸਟ ਹੀ ਹੈ।
ਕਿੰਨਾ ਤੇਲ ਹੈ? ਤੇਲ ਦੀ ਟੈਂਕੀ, ਅੱਧੀ ਟੈਂਕੀ ਤੇਲ ਦੀ ਹੈ, ਅੱਧੀ ਟੈਂਕੀ ਤੇਲ ਦੀ ਹੈ।
ਹਾਂ, ਉਹ ਹੈਗਾ, ਇੰਨਾ ਤੇਲ ਜਾਣਾ ਨਹੀਂ ਆਪਾਂ।
ਤੇਲ ਦੇ ਚੈੱਕ ਕਰਾ ਦਈਏ, ਕਰਾ ਦਈਏ ਤੇਲ ਚੈੱਕ।
ਨਹੀਂ ਨਹੀਂ,
ਚੈੱਕ ਕਰਾ ਦੇ ਮਾੜਾ ਜਿਹਾ।
ਇੰਨਾ
ਪਤਾ ਮੈਨੂੰ।
ਕਰਾ ਤੇਲ ਚੈੱਕ ਕਰਾ ਦੇ।
ਆ ਸਾਡਾ ਗੋਰਾ ਵੀਰ।
ਨਾ ਭਰਾ ਜਾ ਯਾਰ, ਮੇਰੇ ਨਾਲ।
ਇਧਰ ਤੇਲ ਇੰਨਾ ਲਈ ਫਿਰਦੇ ਨੇ, ਤੇਲ ਘੱਟ ਘੱਟ ਦਸ ਹਜ਼ਾਰ ਦਾ ਤੇਲ ਹੀ ਪਿਆ ਇਹਦੇ।
ਇਹ ਸਾਨੂੰ ਦੋ ਕੈਨ ਭਰਨੇ ਨੇ ਇਹਦੇ ਚੋਂ।
ਅਸੀਂ ਤਾਂ ਕੱਲ ਦਸ ਹਜ਼ਾਰ ਦਾ ਪਾਇਆ ਆ। ਟਾਇਰ ਨੂੰ ਕੀ ਆਇਆ ਤੁਹਾਡੇ ਨੂੰ?
ਇਹ ਟਾਇਰ ਬਦਲੀ ਕਰਨਾ ਆਪਾਂ ਟਾਇਰ ਬਦਲੀ।
ਹੈ ਉਹਦਾ ਅਸੀਂ ਨੇ ਇਹ ਕੰਮ ਹੁੰਦਾ ਬਾਈ, ਇਹਨਾਂ ਬੰਦਿਆਂ ਦਾ ਕੰਮ ਇਹ ਹੀ ਹੁੰਦਾ। ਇਹ ਹਾਲ ਸੀ ਆਪਣੀ ਕਿੱਥੇ ਮਸ਼ੀਨ ਚਲਾ ਰਹੇ ਨੇ। ਆ ਵੇਖ ਲਓ ਬਾਈ, ਆ ਟਾਇਰ ਦੇ ਨਾਲ ਵੇਖ, ਆ ਵੇਖ ਲਓ ਬਈ, ਆਹ ਕੀ
ਇਹ ਟਾਇਰ ਗਾਰੰਟੀ ਜੇ।
ਗਰੰਟੀ ਨੇ। ਸਾਡੀ ਮਸ਼ੀਨ ਕਿੱਥੇ ਕਿੱਥੇ ਚੱਲ ਕੇ ਆਈ ਹੈ, ਇੰਦੌਰ ਕਿਤੋਂ ਜੈਨ ਚੱਲ ਕੇ ਆਈ, ਕਿਸ਼ਨਗੜ੍ਹ ਚਲਾਈ ਏ।
ਮੇਰੀ ਗੱਲ ਤਾਂ ਸੁਣੋ, ਇਹਦਾ ਇੱਕ ਮਿੰਟ ਤੁਹਾਨੂੰ ਦੱਸਦਾ ਵੀ ਤੇ ਇਹ ਦੱਸ ਬੰਦਿਆਂ ਨੇ ਮਸ਼ੀਨ ਚਮਕਾਈ ਹੈ ਜਾਂ ਨਹੀਂ ਚਮਕਾਈ। ਮਸ਼ੀਨ ਤੇ ਪਹਿਲਾਂ ਵਿਖਾ ਇਹਨਾਂ ਨੂੰ।
आप काट दो नहीं नहीं
ਕਹਾਂ ਕਾਟ ਦੂੰ? ਉਹ ਕਾਟ ਦੇ, ਪਰਲੀ ਗਾੜੀ, ਪਰਲੀ गाड़ी काटेगी।
हम्म
ਪਰਲੀ ਗਾੜੀ ਸਫਾਈ कर रहे इसकी।
कितना बिका?
डेढ़ बीघा।
गिल्लो तो नहीं पड़ो?
हाँ, गिलो पर।
कौन सा वाला?
नहीं, मोटरसाइकिल बता लाऊं ना।
एक मिनट देखना पड़ेगा ना, गिल्लो ना कहीं हो तो फिर गाड़ी चलो ना।
भाई दिखा लाऊं हूँ।
हाँ।
कहाँ पर खेत, कहाँ पर, मुझे बता दे।
ये नहीं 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 पास में।
पास में कहाँ? तू तो ऐसे ही करता ना, ऐसे यहाँ पर हो पैसे ऐसे तो कर करके दो किलोमीटर, दो दो किलोमीटर आए थे।
ये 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 अरे ये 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 बमूल भाई मोटरसाइकिल बता लाऊं पहले।
वो कल मेरे को बोला था यहाँ खेत, या पास में, या खेत सामने, या खेत सामने। वो पैसे जाती तो गाड़ी वो चलेगी कहाँ अगले गांव में।
अरे वो तो मोटरसाइकिल बता लाऊं था, वो मोटरसाइकिल बता लाऊं।
ये दो बीघा जहाँ काटा मैं नीचे, ये चढ़ाई के नीचे।
हाँ ये ये बम्बूड़ है ना, बम्बूड़।
बम्बूल, हाँ
हाँ। ये जिनके बगल में ही है।
नीचे
हाँ नीचे को नहीं, नहीं बगल में ही नहीं होती।
इधर
ये क्या चोट नहीं है।
और गिल्ला था पिया उधर।
अरे मुँह बता लाऊं तो।
यार नहीं काटना, मैं नहीं मैं नहीं वढना यार बस।
नहीं, दा, दारे कैसे पता किलो पड़ो? नहीं, दारे कैसे पता चाह रही जो किलो पड़ो?
अरे तो मुँह बता लाऊं तो को
हैं
आपको कैसे पता चाह रही जो किलो पड़ो?
गिल्लो मेरे को ये पता चल रहा है मैंने
गिलो ही हो जदी तो मान छोड़ियो वो।
हाँ, भी तुम पहले देखवाओ ना, देखवाओ, ठीक है।
यार कल मशीन खत्ते ही लाई है
नहीं
अरे मुँह मोटरसाइकिल तो नहीं बेल जाऊं।
यार, मैं नहीं जाना यार,
नहीं, एक मिनट देखता खेत तो देखा, देखने के मैंने
देख तो यार
मैं नहीं जाना यार।
कोई देखे मैंने थोड़ा कि तुम हाथों से काट दे जाके।
अब भाई इतना मैं नहीं मेल जाऊंगा पाछो पाछो ही गाड़ी मोटरसाइकिल।
जो ये ये गरीब बंदा तुम्हारी आस में आया कि हाँ गाड़ी खड़ी मैं खेत कटवा लूंगा, तुम आगे से नखरा करता है।
हाँ यार
एक मिनट खेत देखा।
ए
अच्छा कोई की आत्मा दुखावे नहीं
हाँ हाँ,
धक्का वाली बात नहीं है, तुम बोला झूठ।
कुछ ज्यादा देख। हाँ।
मैं मेरी बात सुन, कल कल
झूठ नहीं तेरे, तू एक मिनट खेत देखा।
अरे मुँह तो तू अच्छा मुँह झूठ बोलू नहीं, तू तू
कल कल मेरी बात सुन एक मिनट,
हाँ तू खेत देखा।
देखे पहले।
बस देखता मैं
हाँ
हाँ
कल मैं कदमी काटा,
देख जो कह रहा देख
भाई ये
कल कदमी
मैं झूठ
थोड़ी काटवा थोड़ी करे मैं दोस्त
काटा मैं खेत, वो बोला सूखा खेत, सूखा खेत है, उसे गाड़ी अंदर घुसाई, वो गाड़ी अंदर
हम्म
दिखा जाने भाई सब।
घुस गई।
मेरी बात है ना, ये ये तुम्हारी आस तक क्या है कि गाड़ी खड़ी चल मैं कटवा लेता हूँ, तुम आगे से उससे झगड़ा करने लग गया।
भाई मैं तो दिखाया हूँ तो हम्म
सही बात है गलत बात है? जैसा हमारा सामान आगे लोड है तो हम काट देते क्या।
एक बार और जी, एक बार और दोबारा थोड़ा सा।
हाँ
ये ये बंदा आपकी आस में आया है कि वहां गाड़ी खड़ी चल मैं गेहूं कटवा धान कटवाता हूँ,
हाँ
अच्छा
आगे से तुम करते हो नखराबाजी, ठीक है। पहले भी तुम यही काम करते अभी यही करोगे तो हमारा तो आगे शिकंजो पड़ी नहीं तो हम निकाल आते हैं।
अच्छा,
नहीं, शिकंजे का पांच
तो मैं तो निकल जाता
टाइम लागो,
मिनट का काम है, पांच मिनट का काम है, मैं ना लगता हूँ
मैं इसके कर कहीं
बाकी वो ड्राइवर उनसे पूछ लो अगर जाता है तो।
तुम्हारे। ਨਹੀਂ, ਤੁਸੀਂ ਸਾਨੂੰ ਜੋ ਮੱਤਾ ਦੇ ਰਹੇ ਹੋ ਤਾਂ ਤੁਸੀਂ ਆਪ ਨਹੀਂ ਇਹ ਦਸਮੇਸ਼ ਨਾਲ ਵੱਢ ਸਕਦੇ।
हाँ। उन्होंने ड्राइवर को पूछो ना,
ਨਹੀਂ ਨਹੀਂ, ਤੂੰ ਤੂੰ ਡਰਾਈਵਰ ਨਹੀਂ ਆ
हम तो ड्राइवर हैं, उन्होंने गाड़ी दिलवाई थी कर दी ने इसकी।
तो कोई नहीं, फिर दिलवाई कर देंगे।
लाई फिर लाई कर देंगे।
पूछ लो उसे, उसे एक मिनट पूछना जाके, उसे तो पूछना।
नहीं, जो हमें तुम बोल रहे हो उससे वो पूछ लेता हूँ।
पूछो।
गोरा, गोरा जी काट दोगे डेढ़ बीघा?
काट दोगे? काट देगा, काट देगा,
काट देगा। ठीक है, काट देगा तो चलो।
काट देगा।
किसको काट देगा?
डेढ़ बीघा को।
नहीं, खेत को काटेगा, किसको काट देगा?
काट देगा।
अच्छा, काट देगा।
ऐसे बोल रहा है काट देगा, ये नहीं मुझे मालूम है।
ਆ ਸੁੱਕਾ ਕਿਹੜਾ ਪਿਆ ਇਹ?
हैं?
ਇਹ ਰਾ ਦੂਜਾ ਜੱਸੀ, ਜੱਸੀ
ਹਾਂ, इंसाफ है।
ਚਲੋ ਵੀਰੇ, ਮੈਂ ਚੱਲਿਆ ਵੇਖਣ ਖੇਤ।
ਕਰਦਾ ਬੰਦ।
ਮੈਂ ਖੇਤ ਵੇਖਣ ਚੱਲਿਆ।
ਇਹ ਇਹ ਬਾਈ ਸਾਡਾ
ਆ ਮੈਂ ਖੇਤ भैया खेत देखने जा रहा हूँ ना मैं। मैं खेत देखने जा रहा हूँ, ये तो झूठ बोलता है बहुत।
तुम इनके साथ ही आना, अगर सूखा, अगर यहाँ का झूठ बोल सकता है ये कि वो गिल्लो है, वो नहीं कटेगा, ऐसे हो जाएगा, वो हो जाएगा।
ਹਾਂ
ठीक है, मैं खेत।
हाँ, ये वीडियो फोटो खींच के दे लेना आप, मैं बता दूंगा कटेगा कि जनो कटेगा।
ਕਰਦਾ ਬੰਦ।
ਤੇ ਬਾਕੀ ਜਿਹਨਾਂ ਨੇ ਮਸ਼ੀਨ ਧੋਤੀ ਹੈ, ਵੱਢਣਾ ਵੱਢ ਦੇਣਾ ਸੀ, ਇਹ ਵੀ ਕਹਿੰਦੇ ਹੁਣ ਵੱਢ ਦੇਣਾ, ਬਾਕੀ ਨਹੀਂ ਹੁਣ ਨਹੀਂ ਆਪਾਂ।
Bittu ਓਏ, ਬਿੱਟੂ, ਤੂੰ ਉਧਰ ਮੈਨੂੰ ਛੱਡ ਆ।
ਹਾਂ, ਕਿੱਧਰ ਹੈ ਹੁਣ?
ਉਹ ਜਿੱਥੇ ਰੋਟੀਆਂ ਪਕਾਣੀਆਂ
ਉੱਥੇ ਤੋਂ ਕਰਨੇ ਜਾ ਰਹੇ
ਓਏ
ਟਾਈਮ ਤੇ ਪਕਾ ਲਾਂਗਾ।
ਆ ਬੰਦਾ ਦਾ ਮੇਰਾ ਮਸ਼ੀਨ ਲੈ ਲੈ। ਤੂੰ ਦੱਸ ਕੀ ਕਹਿਣਾ ਚਾਹਣਾ? ਤੇਰਾ ਰੋਟੀਆਂ ਦੀ ਸੀਨ ਕਿਵੇਂ ਦਾ ਰਿਹਾ?
ਵਧੀਆ ਵਧੀਆ ਰਿਹਾ, ਹੋਰ ਸਿਰਾ ਲਾਤਾ।
ਹੈਂ, ਨਜ਼ਾਰੇ ਬੰਨਿਆ?
ਹੁਣੇ ਮੇਰੀ ਇੱਕ ਗੱਲ ਸੁਣ, ਬਿੱਟੂ ਨੇ ਤੇਰੇ ਕੋਲ ਦਸ ਦਿਨ ਜਿਹੜੇ ਐਕਸਟਰਾ ਲਵਾਏ ਉਹਨਾਂ ਦੇ ਪੈਸੇ ਦਿੱਤੇ ਨੇ ਕਿ ਜੇ ਨਹੀਂ ਦਿੱਤੇ?
ਉਹ ਤਾਂ ਬਾਹਰ ਦੀ ਗੱਲ ਹੈ, ਉਹ ਟੈਨਸ਼ਨ
ਹਾਂ, ਉਹ ਆਪਾਂ ਦਸ ਦਿਨ ਮ- ਮੌਜ ਵੀ ਕਰਾ ਲਿਆ ਨਾ ਘਰੇ।
ਨਹੀਂ, ਮੌਤ ਤਾਂ ਕਰਾਈ ਹੈ ਵੈਸੇ, ਜਿਹੜੇ ਦਸ ਦਿਨ ਉੱਤੇ ਬਾਈ ਲਾਏ ਨੇ, ਤੇਰਾ ਮਾਨ ਤਾਨ ਜੋ ਵੀ ਹੋਵੇ ਤੂੰ ਮੁੰਡੇ ਦਾ ਕਰਨਾ ਜ਼ਰੂਰ ਹੈ, करना पड़ेगा।
ਹਮ, ਅੱਛਾ ਅੱਛਾ, ਮਾਨ ਤਾਂ ਕਰਨਾ ਪੜੇਗਾ। अच्छा, कोई बात नहीं, कर देंगे मान।
तुम्हें जो रोटी खिलाई है अच्छी वाली।
हाँ, ਅੱਛਾ, ਹਿੰਦੀ ਤਾਂ ਬੋਲ।
ये बब्बू का कॉल आ गया, बब्बू।
ਬੱਬੂ ਕਹਿੰਦਾ। ਤੇ ਬਾਕੀ ਜੀ ਆਪਾਂ ਤੁਹਾਨੂੰ ਹੁਣ ਦਿਖਾਉਂਦੇ, ਅੱਗੇ ਵਿੱਚੋਂ ਬੰਦੇ ਵਢਾਉਣ ਵਾਸਤੇ ਆ ਗਏ ਸੀ ਤੇ ਮਸ਼ੀਨ ਚਮਕਾਤੀ ਇਹਨਾਂ ਨੇ, ਵੈਸੇ ਬਾਲਟੀਆਂ ਨਾਲ ਧੋਤੀ ਆ।
ਲਾ।
ਤੇ ਅੱਗੇ ਤਾਂ ਆਪਾਂ ਇਹਨੂੰ ਪੇਂਟ ਕਰਕੇ ਲਿਆਵਾਂਗੇ ਤਸੱਲੀ ਨਾਲ, ਵਧੀਆ ਪੇਂਟ ਕਰਕੇ ਸਟਿੱਕਰ ਵਗੈਰਾ ਨਵੇਂ ਪਾ ਕੇ ਲਿਆਵਾਂਗੇ। ਤੇ ਬਾਕੀ ਟਾਇਰ ਟੂਰ ਚਮਕਾਏ ਪਏ ਆ ਤੇ ਇੱਧਰ ਕਤਾਰ ਖੜੀ ਆ, ਇਹ ਵੀ ਹੁਣ ਧੋਣਗੇ।
ਕੋਈ ਨਹੀਂ, ਹੁਣ ਇੱਕ ਡੇਢ
ਤੇ ਮਸ਼ੀਨ ਧੋਣੀ ਹੈ ਕਿ ਹੈ? ਕੀ ਹੋ ਗਿਆ?
ਹੈਂ,
ਕੀ ਹੋ ਗਿਆ?
ਉਹ ਠਰ ਗਈ ਨੀ ਚਾਹ ਤਾਂ।
ਧੋਣੀ ਹੈ ਕਿ ਲੈ ਉਵੇਂ
ਤੇ ਮੈਨੂੰ ਲਿਆ ਫਿਰ, ਠੰਡੀ ਨਹੀਂ ਪੀਂਦਾ ਤਾਂ।
ਨਹੀਂ, ਉਹਨੂੰ ਦੇਵਾਂ ਤੇ ਕਿ ਤੂੰ ਤੂੰ ਤਿੰਨ ਝੋਟੀਆਂ ਲਾ ਲਈਆਂ ਈ, ਰੱਜਣਾ ਹੀ ਨਹੀਂ ਏ।
ਉਹਨੂੰ ਦੇ ਆ, ਬਾਕੀ ਮੈਨੂੰ ਦੇ ਦੇ। ਮੈਂ ਤਾਂ ਕੋਈ ਨਹੀਂ ਇੱਕ ਵਾਰੀ ਪੀਤੀ, ਮੈਂ ਤਾਂ ਇੱਕ ਵਾਰੀ ਪੀਤੀ ਏ।
ਹੂੰ
ਬਾਕੀ ਉਹਨੂੰ ਦੇ ਦੇ ਨਾ, ਉਹਨੂੰ ਪੁੱਛ ਲੈ ਪੀਂਦਾ ਕਿ ਨਹੀਂ ਪੀਂਦਾ ਠੰਡੀ। ਉਹਦਾ ਮੈਂ ਉਹ ਆਂਹਦਾ ਨਹੀਂ ਪੀਣੀ ਮੈਂ ਠੰਡੀ।
ਪੀਵੇ ਦਾ ਕਿ ਮੈਂ ਗਰਮ ਕਰ ਲਿਆ ਤੇ ਕਿੱਥੇ ਮਰਜ਼ੀ ਹੋਏਗੀ ਥੋੜੀ ਜੀ ਏ, ਰੱਜਣਾ ਹੀ ਨਹੀਂ ਏ ਤੂੰ ਤਾਂ।
ਤੇ ਮੈਨੂੰ ਤਾਂ ਥੋੜੀ ਜਿਹੀ ਪਾ ਦੇ ਫਿਰ। ਵਿਖਾ ਕਿੰਨੀ ਕੁ, ਵਿਖਾ ਤਾਂ ਸਹੀ ਕਿੰਨੀ ਕੁ ਹੈ। ਇਹ ਵੀ ਤਾਂ ਡੋਲ ਲੈਣੀ ਮੈਨੂੰ ਲੱਗਦਾ।
ਨਹੀਂ, ਆ ਵੇਖਾ ਇਹਨੇ
ਉਹ ਚਾਹ ਹੋਰ ਵੀ ਆਣੀ ਪਈ ਥੋੜੀ, ਮੈਨੂੰ ਪਾ, ਹੋਰ ਵੀ ਆਣੀ। ਬੱਬੂ ਲਈ ਆਂਦਾ, ਪਾ ਵੀ ਥੋੜੀ ਜਿਹੀ ਲਈ ਆਂਦਾ।
ਛੰਡ ਦਿੱਤਾ ਸੀ।
ਦੇ ਦੇ ਥੋੜੀ ਚਾਹ
ਬਾਕੀ ਗੋਰੀ ਹੱਥ ਲੈ ਜਾ, ਪਾ ਦੇ, ਇਹ ਵਾਧੂ ਪਈ
ਠੀਕ ਹੈ।
ਪਾ ਦੇ, ਕੋਈ ਗੱਲ ਨਹੀਂ।
ਏ।
ਬਾਕੀ ਗੋਰੀ ਉਦੋਂ ਘੰਟਾ ਹੋ ਗਿਆ ਉੱਥੇ ਮਰਦਾ ਪਿਆ, ਚਾਹ ਨਹੀਂ ਪੀਤੀ ਜਾਂਦੀ ਤੇਥੋਂ।
ਉਹ ਗੋਰੀ ਪਿਆ ਦੇ ਨੂੰ ਜਾ।
ਕਟਰ ਬਹੁਤ ਲੰਬੀ ਬਣੀ ਹੈ ਨਾ ਇਸਕੀ, ਇਤਨੀ ਲੰਬੋ ਬਣੀ ਨਾ, ਅੱਧੀ ਤਾਂ ਮੂਛ ਲਾਗੋ, ਉਹ ਕਿਤਨਾ ਲੰਬੋ ਲੱਗ ਰਹੀ ਜੋ।
ਹਾਂਜੀ।
ਤੇ ਬਾਕੀ ਜੇ ਕੇ ਸੰਤਾਲੀ ਕੱਲ ਤੁਹਾਨੂੰ ਵਿਖਾਈ ਆਪਾਂ ਮਥਾੜੂ ਦੀ, ਉਹ ਪਿੱਛੇ ਨੂੰ ਸੀ, ਇਹਦੀ ਅੱਗੇ ਨੂੰ ਬਣਾਈ ਹੋਈ ਆ। ਇਹਨਾਂ ਨੇ ਇਹ ਨਹੀਂ ਪਤਾ ਹੁਣ।
ਇਹ ਤੁਹਾਨੂੰ ਜੋ ਇਹ ਲਿਖ ਰਿਹਾ ਹੈ, "Don't touch is not a toy", ਇਸਕਾ ਮਤਲਬ ਕੀ ਹੈ?
ਹੂੰ ਇਹਦਾ ਕੀ ਮਤਲਬ?
ਇਹ ਕਮੈਂਟਾਂ 'ਚ ਦੱਸਣਾ ਜੀ।
ਇਹ ਹੁਣ ਉਹ ਦੱਸਣਗੇ, ਮੈਨੂੰ ਇਹਦੇ ਬਾਰੇ ਪਤਾ ਹੀ ਨਹੀਂ ਹੈਗਾ।
ਹਾਂ, ਸਾਨੂੰ ਕੀ ਇੰਨੇ ਪੜ੍ਹੇ ਲਿਖੇ ਹੁੰਦੇ ਤੇ ਕੁਝ ਦੱਸ ਦਿੰਦੇ, ਸਾਨੂੰ ਕੁਝ ਨਹੀਂ ਪਤਾ।
ਹੂੰ ਤੇ ਮਾੜਾ ਜਿਹਾ ਦੱਸ ਦੇ ਕੀ ਹੈ। ਹੂੰ
Don't touch is not a toy.
Punjabi ਬਾਰੇ ਦੱਸੋ, ਪੰਜਾਬੀ ਦੱਸੋ ਨਾ।
Punjabi 'ਚ ਵੀ ਇਹ ਖਿਡੌਣਾ ਨਹੀਂ ਹੈ,
ਅੱਛਾ, ਇਹ ਖਤਰਨਾਕ ਹਥਿਆਰ ਹੈ।
ਖਤਰਨਾਕ ਹਥਿਆਰ ਹੈ।
ਠੀਕ ਹੈ ਜੀ, ਆਪਾਂ ਹੁਣ ਤੁਹਾਨੂੰ ਮਸ਼ੀਨਾਂ ਦੀ ਲੁੱਕ ਦਿਖਾਉਂਦੇ ਹਾਂ। ਬੱਬੂ ਦੀ ਜਿਹੜੀ ਮਥਾੜੂ ਹੈ ਉਹ ਉਸ ਸਾਈਡ ਖੜੀ ਹੈ। ਆਪਣੇ ਤਾਂ ਤੁਹਾਨੂੰ ਪਤਾ ਹੀ ਹੈ, ਸਮਾਨ ਸਮੂਨ ਪੂਰਾ ਰੈਡੀ ਕੀਤਾ ਪਿਆ।
ਇਹ ਮੜੇ ਛਿੰਦਾ ਬਾਈ ਤੇ ਬੱਬੂ ਬਾਈ ਵਿਖਾ।
ਕਿੱਥੇ ਗਿਆ ਸ਼ਿੰਦਾ ਬਾਈ?
ਆ ਉੱਤੇ ਲਿਖਾ ਹੈ ਉੱਤੇ।
ਕਿੱਥੇ? ਅੱਛਾ, ਸ਼ਿੰਦਾ ਬਾਈ ਜੀ, ਬੱਬੂ ਬਾਈ ਜੀ, ਠੀਕ ਆ।
ਛਿੰਦਾ ਬਾਈ ਜੀ।
ਵੈ ਹੁਣ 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 ਹੈਂ ਬਾਕੀ ਸਫਾਈ ਹੋ ਰਹੀ ਆ ਮਸ਼ੀਨ ਦੀ।
ਆ ਕੁੱਕਰ ਵਿਖਾ।
ਕਿ ਹਾਂ, ਕੂਕਰ ਕੱਲ ਲਿਆ ਕੇ ਦਿੱਤਾ ਜੀ, ਜਦੋਂ ਸੀਜ਼ਨ ਖਤਮ ਹੋ ਗਿਆ ਉਦੋਂ ਲਿਆ ਕੇ ਦਿੱਤਾ ਇਹਨੂੰ।
ਆ ਬਿੱਟੂ ਨੇ ਕੁੱਕਰ ਲਿਆਂਦਾ। ਕੁੱਕਰ ਵੇਖ ਲਓ ਨਾ, ਇਹਨੇ ਸੀਟੀ ਵੇਖੀ।
ਸੀਟੀ ਦਾ ਡਿੱਗ ਵੀ ਰਸਤੇ 'ਚ ਇਹ ਇਹ ਰਾਹ 'ਚ ਡਿੱਗਾ, ਮਸਾਂ ਬਚੇ ਅਸੀਂ, ਕੋਈ ਬੱਚਾ ਹੁੰਦਾ ਸੜਕ ਨਾਲ ਜਾ ਕੇ।
ਨਹੀਂ ਵੀਰ ਜੀ, ਇਹ ਨਾ ਕਵਾੜੀਆ ਕੋਲ ਲਿਆਂਦਾ ਜੀ, ਸਾਨੂੰ ਸਾਰਾ ਪਤਾ ਹੈ।
ਨਹੀਂ ਨਹੀਂ, ਕਵਾੜੀ ਕੋਲ ਨਹੀਂ ਲਿਆਂਦਾ, ਉਹ ਡਿੱਗਿਆ ਰਾਹ 'ਚ।
ਇਹ ਬੱਗੜ ਕਵਾੜੀਆ ਕੋਲ
ਵੇਖ ਲਓ,
ਤੁਸੀਂ ਦੱਸੀ ਮੈਨੂੰ, ਕਵਾੜੀ ਐ ਇਹੋ ਚੀਜ਼ਾਂ ਰੱਖਦੇ ਨੇ ਜਿੱਥੇ ਸਟਿੱਕਰ ਲੱਗੇ ਹੋਣਗੇ, ਕੋਈ ਰਾਹ ਥੋੜਾ ਲਾ ਲੈਣ ਜਾ ਕੇ।
ਲਿਆਂਦਾ ਹੈ। ਬਾਈ, ਇਹ ਕਵਾੜੀਆ ਕੋਲ ਇਹਨਾਂ ਨੇ ਦੋ ਟੂਲ ਲਿਆਂਦੇ ਨੇ ਤੇ ਇੱਕ ਹੀ ਲਿਆਂਦਾ ਹੈ।
ਅੱਛਾ,
ਦੋ ਟੂਲ ਲਿਆਂਦੇ ਨੇ ਬਾਕਸ ਤੇ ਇੱਕ ਇਹ ਕੁੱਕਰ ਲਿਆਂਦਾ ਹੈ।
ਤੂੰ ਮੇਰੀ ਗੱਲ ਗੱਲ ਤਾਂ ਹੁਣ ਜੇ ਇਹਦਾ ਕੰਮ ਹੋਇਆ ਹੋਇਆ ਦੱਸੀ ਮੈਨੂੰ, ਕਿਸੇ ਪਾਸੇ ਸਟਿੱਕਰ ਲੱਗੇ ਹੋਣੇ ਇਹਦੇ ਤੇ।
ਅੱਜ ਡੈਂਟ ਪੈ ਵੇ ਨੇ ਨਾ।
ਆਹ ਕੰਪਨੀ ਵੇਖ, ਕਿਹੜੀ ਕਿਹੜੀ ਕੰਪਨੀ ਹੈ?
ਸੀਟੀ ਦੇ ਬਗੈਰ ਤਾਂ ਕਿਸੇ ਕੰਮ ਦਾ ਨਹੀਂ ਕੁੱਕਰ।
ਸੀੜੀ ਦਾ ਆਪਾਂ ਵਜਾ ਲਾਂਗੇ, ਸੀੜੀ ਤੇ ਕੋਈ ਚੱਕਰ ਨਹੀਂ ਤੇ ਦਸ ਰੁਪਏ ਸੀਟੀ ਆਣੀ। ਤੁਸੀਂ ਕਰ ਉਹ ਇੱਕ ਥੋੜੀ ਲੈ ਵੀ ਨਿੱਕੇ ਆਪਾਂ ਸਿੱਧਾ ਕਰ ਦਿੰਦੇ ਨੇ।
ਹਾਂਜੀ।
ਹੁਣ ਇੱਕ ਵਾਰ ਤੋਂ ਆਪਾਂ ਇਹਨੂੰ ਓਰੀਜਨਲ ਬਣਾ ਕੇ ਦਿੰਦੇ ਤੈਨੂੰ, ਜਾਂ ਹੀ ਲੈ ਥੋੜੀ ਕੱਢੀ।
ਡੈਂਟਿੰਗ ਪੈਣੀ
ਹਾਂ ਲਿਆ। ਤੇ ਅੱਜ ਦਾ ਆਪਣਾ ਵਲੌਗ ਇੰਨਾ ਹੀ ਆ ਜੀ, ਮਿਲਦੇ ਕਿਸੇ ਹੋਰ ਨਵੀਂ ਵੀਡੀਓ 'ਚ, ਉਦੋਂ ਤੱਕ ਲਈ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ।
Bye bye, good night. ਉਹ ਗੱਲ ਹੁਣ ਥੋੜੀ ਇੱਥੇ ਕੋਈ ਨੀ ਪਈ।
ਹੂੰ।